ਇੱਕ ਛੋਟਾ ਜਿਹਾ ਬੱਚਾ ਨਾ ਜੀ ਸਰਦੀਆਂ ਦੇ ਦਿਨਾਂ ਵਿੱਚ ਚੁੱਲ੍ਹੇ ਦੇ ਕੋਲ ਖੇਡ ਰਿਹਾ ਹੈ। ਮਾਂ ਪ੍ਰਸ਼ਾਦਾ ਲਾਹ ਕੇ ਜਦੋਂ ਹਟੀ ਤੇ ਬੱਚਾ ਖੇਡਦਾ ਹੋਇਆ ਚੁੱਲ੍ਹੇ ਦੇ ਬਿਲਕੁਲ ਕੋਲ ਚਲੇ ਗਿਆ। ਉਹਦੇ ਮਨ ਵਿੱਚ ਇਸ ਤਰ੍ਹਾਂ ਹੋਵੇਗਾ ਵੀ ਮੈਂ ਕੋਇਲਿਆਂ ਨੂੰ ਹੱਥ ਪਾਵਾਂ ਤੇ ਉਹਨਾਂ ਨਾਲ ਖੇਡਾਂ, ਕਿਉਂਕਿ ਬੱਚੇ ਦੇ ਲਈ ਹਰ ਸ਼ੈ ਖਿਡੌਣਾ ਹੈ, ਉਹਨੇ ਹਰ ਇੱਕ ਚੀਜ਼ ਨੂੰ ਹੱਥ ਪਾ ਲੈਣਾ। ਜਿਵੇਂ ਬੱਚਾ ਹੱਥ ਪਾਉਣ ਲੱਗਾ ਤੇ ਦੌੜਦੀ ਹੋਈ ਮਾਂ ਆਈ ਤੇ ਮਾਂ ਨੇ ਬੜੇ ਪਿਆਰ ਦੇ ਨਾਲ ਬੱਚੇ ਨੂੰ ਪਿੱਛੇ ਕਰ ਲਿਆ ਤੇ ਮਾਂ ਉਹਨੂੰ ਵਾਰ-ਵਾਰ ਚੁੱਲ੍ਹੇ 'ਚ ਹੱਥ ਪਾਉਣ ਤੋਂ ਰੋਕਦੀ ਹੈ। ਬੱਚਾ ਵਾਰ-ਵਾਰ ਚਾਹੁੰਦਾ ਵੀ ਮੈਂ ਕੋਇਲਿਆਂ ਨਾਲ ਹੱਥ ਪਾ ਕੇ ਖੇਡਾਂ। ਮਾਂ ਜਦੋਂ ਉਹਨੂੰ ਵਾਰ-ਵਾਰ ਰੋਕਦੀ ਹੈ ਨਾ ਜੀ, ਤੇ ਕਿਤੇ ਨਾ ਕਿਤੇ ਉਸ ਬੱਚੇ ਦੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਕਿ ਮੇਰੀ ਮਾਂ ਬਹੁਤ ਭੈੜੀ ਹੈ, ਮਾੜੀ ਹੈ, ਜਿਹੜੀ ਮੈਨੂੰ ਖੇਡਣ ਨਹੀਂ ਦਿੰਦੀ। ਉਹ ਬੱਚਾ ਮਾਂ ਤੇ ਗੁੱਸਾ ਵੀ ਕਰਦਾ ਹੈ ਤੇ ਮਾਂ ਨੂੰ ਮਾਰਦਾ ਵੀ ਹੈ। ਮਾਂ ਫਿਰ ਉਹਦਾ ਮੱਥਾ ਚੁੰਮਦੀ ਹੈ ਤੇ ਉਹਨੂੰ ਪਿੱਛੇ ਕਰਦੀ ਹੈ। ਤੇ ਜਦੋਂ ਵਾਰ-ਵਾਰ ਬੱਚਾ ਜਿੱਦ ਕਰਦਾ ਹੈ ਤੇ ਮਾਂ ਮੁੱਖ ਚੁੰਮਦੀ ਹੋਈ ਕਹਿੰਦੀ ਹੈ, ਲਾਲ, ਜੇ ਤੂੰ ਹੁਣੇ ਇਹਨਾਂ ਤੱਤੇ ਕੋਇਲਿਆਂ ਨੂੰ ਹੱਥ ਪਾ ਲਿਆ, ਤੇਰਾ ਹੱਥ ਸੜ ਜਾਵੇਗਾ। ਇੱਕ ਵਾਰ ਕੋਇਲੇ ਠਰ ਲੈਣ ਦੇ, ਫਿਰ ਤੂੰ ਜਿੰਨਾ ਮਰਜ਼ੀ ਖੇਡੀਂ, ਜਿੰਨਾ ਮਰਜ਼ੀ ਇਹਨਾਂ ਨੂੰ ਹੱਥ ਵਿੱਚ ਚੁੱਕੀ ਫਿਰੀਂ। ਉਹ ਬੱਚਾ ਇਸ ਗੱਲ ਤੋਂ ਨਾਦਾਨ ਹੈ ਕਿਉਂਕਿ ਛੋਟਾ ਬੜਾ ਹੈ ਜੀ। ਸੋ ਉਹਨੂੰ ਲੱਗਦਾ ਵੀ ਮਾਂ ਮਾੜੀ ਹੈ, ਗਲਤ ਹੈ, ਮੈਨੂੰ ਰੋਕਦੀ ਹੈ, ਮੇਰੀ ਦੁਸ਼ਮਣ ਹੈ। ਉਹ ਵਾਰ-ਵਾਰ ਜਿੱਦ ਕਰਦਾ ਹੈ। ਮਾਂ ਚਾਹੁੰਦੀ ਹੈ ਵੀ ਇੱਕ ਵਾਰ ਕੋਇਲੇ ਠਰ ਜਾਣ, ਫਿਰ ਇਹ ਜਿੰਨਾ ਮਰਜ਼ੀ ਖੇਡੇ, ਜੇ ਹੁਣੇ ਇਹਨੇ ਹੱਥ ਪਾ ਲਿਆ, ਕੋਇਲੇ ਗਰਮ ਨੇ, ਇਹਦਾ ਹੱਥ ਸਾੜ ਦੇਣਗੇ। ਇਸ ਤਰ੍ਹਾਂ ਦਾ ਸਾਡੇ ਜੀਵਨ ਵਿੱਚ ਬੜੇ ਵਾਰ ਵਰਤਾਵਾ ਹੁੰਦਾ ਹੈ ਜੀ। ਜਦੋਂ ਆਪਾਂ ਕਿਸੇ ਚੀਜ਼ ਦੇ ਲਈ ਜਿੱਦ ਕਰਦੇ ਹਾਂ, ਵਾਰ-ਵਾਰ ਗੁਰੂ ਰਾਮਦਾਸ ਜੀ ਦੇ ਅੱਗੋਂ ਤਰਲੇ ਲੈਂਦੇ ਹਾਂ, ਹੋ ਸਕਦਾ ਏ ਕਿ ਜਿਵੇਂ ਉਹ ਬੱਚਾ ਜਿੱਦ ਕਰਦਾ ਏ, ਮਾਂ ਉਹਦੇ ਕੋਇਲੇ ਠਾਰ ਰਹੀ ਹੈ, ਫਿਰ ਜਿੰਨਾ ਮਰਜ਼ੀ ਰੱਜ ਕੇ ਖੇਡੇ। ਕਿਤੇ ਨਾ ਕਿਤੇ ਜੇ ਅਕਾਲ ਪੁਰਖ ਸਾਡੀ ਝੋਲੀ ਨਹੀਂ ਭਰਦਾ ਨਾ ਜੀ, ਉਹ ਸਾਨੂੰ ਦਾਤ ਨਹੀਂ ਦੇ ਰਿਹਾ, ਆਪਾਂ ਨੂੰ ਲੱਗਦਾ ਵੀ ਰੱਬ ਗਲਤ ਹੈ, ਰੱਬ ਸਾਡਾ ਵੈਰੀ ਹੈ ਜਾਂ ਰੱਬ ਸਾਡੀ ਸੁਣਦਾ ਨਹੀਂ ਹੈ। ਹੋ ਸਕਦਾ ਏ ਉਹ ਪਰਮਾਤਮਾ ਸਾਡੇ ਕੋਇਲੇ ਠਾਰ ਰਿਹਾ ਹੋਵੇ। ਇਸ ਨਜ਼ਰੀਏ ਨਾਲ ਵੀ ਤੇ ਦੇਖੀਏ ਨਾ ਜੀ। ਪਰਮਾਤਮਾ ਕਦੇ ਬੁਰਾ ਨਹੀਂ ਕਰੇਗਾ ਕਿਸੇ ਦਾ। ਪਰਮਾਤਮਾ ਨਿਰਵੈਰ ਹੈ ਜੀ, ਉਹਦਾ ਵੈਰ ਹੀ ਨਹੀਂ ਕਿਸੇ ਨਾਲ। ਵੈਰ ਹੋਵੇ ਤੇ ਉਹਦੀ ਗੱਲ ਨਹੀਂ ਸੁਣਦਾ ਕੋਈ, ਵੈਰ ਹੋਵੇ ਤੇ ਉਹਦੀ ਮਦਦ ਕੋਈ ਨਹੀਂ ਕਰਦਾ, ਉਹ ਤੇ ਹੈ ਹੀ ਨਿਰਵੈਰ। ਸੋ ਅਗਲੀ ਵਾਰ ਜਦੋਂ ਗੁਰੂ ਰਾਮਦਾਸ ਜੀ ਦੇ ਅੱਗੋਂ ਅਰਦਾਸ ਕਰੋ ਤੇ ਜੇ ਲੱਗੇ ਵੀ ਅਜੇ ਗੱਲ ਨਹੀਂ ਬਣ ਰਹੀ, ਤੇ ਇਹ ਨਾ ਸਮਝਣਾ ਵੀ ਪਰਮਾਤਮਾ ਸਾਡਾ ਵੈਰੀ ਹੈ ਜਾਂ ਪਰਮਾਤਮਾ ਸਾਨੂੰ ਦਾਤ ਨਹੀਂ ਦਿੰਦਾ। ਜ਼ਰੂਰ ਗੁਰੂ ਰਾਮਦਾਸ ਪਾਤਸ਼ਾਹ ਤੁਹਾਡੇ ਕੋਇਲੇ ਠਾਰ ਰਹੇ ਹੋਣਗੇ, ਕਿਉਂਕਿ ਜੇ ਹੁਣੇ ਉਹ ਦਾਤ ਮਿਲ ਗਈ, ਹੋ ਸਕਦਾ ਜਿਵੇਂ ਬੱਚਾ ਹੁਣੇ ਕੋਇਲੇ ਚੁੱਕ ਲਵੇ ਤੇ ਹੱਥ ਸਾੜ ਦੇਣਗੇ, ਹੋ ਸਕਦਾ ਉਹ ਦਾਤ ਹੁਣੇ ਮਿਲ ਜਾਵੇ, ਉਹ ਸਾਡੇ ਫਾਇਦੇ 'ਚ ਹੀ ਨਾ ਜਾਵੇ, ਉਹਦਾ ਸਾਨੂੰ ਕੋਈ ਲਾਭ ਹੀ ਨਾ ਹੋਵੇ ਜੀ।
ਉਹ ਸਾਡਾ ਨੁਕਸਾਨ ਹੀ ਬਣ ਜਾਵੇ। ਇਸ ਲਈ ਉਹਦੀ ਰਜ਼ਾ ਦੇ ਵਿੱਚ ਤੇ ਸਹਿਜ ਦੇ ਨਾਲ ਦਾਤ ਮਿਲ ਜਾਵੇ। ਇਸ ਲਈ ਗੁਰੂ ਰਾਮਦਾਸ ਜੀ ਦੇ ਦਰ ਤੇ ਜੁੜੇ ਰਹੀਏ ਜੀ, ਅਰਦਾਸਾਂ ਕਰਦੇ ਰਹੀਏ।